ਅਕਾਲ ਜੀ, ਕੀ ਹਾਲ ਚਾਲ ਆ ਸਾਰੇ ਭੈਣ ਭਰਾਵਾਂ ਦੇ? ਠੀਕ ਹੋ ਬਈ? ਆਪਾਂ ਕਣਕ ਨੂੰ ਹੁਣ ਦੂਜਾ ਪਾਣੀ ਲਾਇਆ ਹੈਗਾ ਤੇ ਬਸ ਇੱਕ ਕਿਆਰਾ ਜਿਹਾ ਰਹਿੰਦਾ ਸੀ, ਉਹਨੂੰ ਟੋਕਾਂ ਦੇ ਦਿੱਤੀਆਂ ਸੀਗੀਆਂ ਰਾਤ, ਹੁਣ ਹੋ ਗਿਆ ਮੈਨੂੰ ਲੱਗਦਾ। ਮਨਪ੍ਰੀਤ ਤੇ ਮੈਂ ਅਸੀਂ ਇੱਕ ਗੇੜਾ ਮਾਰਨ ਆਏ ਸੀ ਖੇਤ। ਧੁੰਦ ਵੀ ਬਹੁਤ ਜ਼ਿਆਦਾ ਅੱਜ ਤੇ ਠੰਡ ਵੀ ਕਾਫੀ ਆ। ਕਣਕ ਵੀ ਐਂ ਪੂਰੀ ਲਿਟੀ ਪਈ ਆ ਹੁਣ ਵੀ ਆਪਦੀ ਮਸਤੀ 'ਚ ਆ।
ਮਸਤੀ ਚ ਨਾਲੇ
ਜਵਾਨ ਜਵਾਨੀ 'ਚ ਜਿਵੇਂ ਕਹਿ ਦਿੰਦੇ ਆ ਨਾ, ਆ ਜਾਂਦੀ ਆ ਉਦੋਂ ਆ ਕੇ ਜੇ ਇਹ। ਵੈਸੇ ਮੈਂ ਉਹ ਮਰਖਿਆਈ ਵਾਲੇ ਡਾਕਟਰ ਦੀ ਵੀ ਵੀਡੀਓ ਸੁਣੀ ਸੀ ਵੀ ਅੱਠ ਸੌ, ਹਾਂ ਡਾਕਟਰ ਸਾਹਿਬ ਦੀ ਵੀ ਅੱਠ ਸੌ ਛੱਬੀ ਤੇ ਜਿਹੜੀ ਤਿੰਨ ਸੌ ਕਿਹੜੀ ਉਹ ਵਰਾਇਟੀ ਹੈ ਜਿਹੜੀ ਕੀਤੀ ਤਿੰਨ ਸੌ ਖਣੀ ਕਿੰਨੀ ਸਤਾਈ, ਹਾਂ ਇਹ ਲੇਟਦੀ ਆ, ਵੈਸ਼ਦੀ ਆ, ਕਹਿੰਦੇ ਡਰੋ ਨਾ।
ਉਹ ਡਾਕਟਰ ਸਾਹਿਬ ਦੀ ਸਤਾਈ, ਉਹ ਕਹਿੰਦੇ ਲੈਟ ਦੀ ਆ।
ਤੇ ਊਂ ਹੁਣ ਦੇਖੀ ਇਹਦਾ ਮੇਲ ਦੀ ਆ ਹੁਣ ਵੀ ਵੀ ਮੈਂ ਹੁਣ ਪੂਰੀ ਵੀ ਉਹ 'ਚ ਆ ਗਈ, ਜੋਸ਼ 'ਚ ਆ।
ਨਾਲੇ ਬੱਟ ਤੇ ਬੱਟ ਤੇ ਹੁਣ ਬੱਟ ਤੇ ਤੁਰ ਕੇ ਆਏ, ਨਾਲੇ ਬੂਟ ਤਾਂ ਵੀ ਗਿੱਲੇ ਹੋ ਗਏ, ਲੈ ਵੀ ਅੰਦਰ ਜਰਾਬਾਂ ਵੀ ਗਿੱਲੀਆਂ ਹੋ ਗਈਆਂ।
ਹਾਂ ਹੂੰ ਹਾਂ, ਇਹ ਮੈਨੂੰ ਬਾਜ ਮਾਰਦੇ ਸੀ, ਕਹਿੰਦੇ ਆ ਜਾ ਦੇਖ ਲਾ ਉਧਰ।
ਭਰਿਆ ਖੜਾ ਉਹ ਕਿਆਰਾ, ਕਿਵੇਂ ਕਰ ਗਏ ਉਹਦੇ ਚ ਪਾਈਏ ਸਲਫਰ ਜੀ, ਅੱਗੇ ਵੀ ਗਿੱਲਾ ਸੀਗਾ ਉਹ ਪਾਣੀ, ਹੁਣ ਦੂਰੀ ਯਾਰ ਪੈ ਗਿਆ।
ਹੂੰ ਪਾ ਲਾਂਗੇ, ਪਾ ਦਾਂਗੇ। ਤੇ ਉਹ ਚਾਚੇ ਕਾ ਪਾਣੀ ਟੁੱਟ ਗਿਆ ਸੀਗਾ ਸਾਈਡ ਤੋਂ ਤੇ ਕਿਆਰਾ ਭਰ ਗਿਆ ਸੀਗਾ ਤੇ ਉਧਰ ਭਰ ਗਿਆ। ਹੁਣ ਫੇਰ ਉਹ 'ਚ ਦੁਬਾਰਾ ਪਾਣੀ ਲਾਇਆ ਕਿਉਂਕਿ ਫਿਰ ਇੱਕ ਸਾਰ ਪਾਣੀ ਲੱਗ ਜਾਂਦਾ ਹੈਗਾ। ਸਲਫਰ ਪਾ ਦਾਂਗੇ। ਬਾਕੀ ਕਣਕ ਵੀ ਸੋਹਣੀ ਆ। ਗੁੱਲੀ ਡੰਡੇ ਦਾ ਤਾਂ ਨਾਸ਼ ਹੀ ਹੋ ਗਿਆ ਇਸ ਵਾਰ। ਮਟੈਨੋ ਮੋਰ ਨੇ ਚੱਕਤਾ ਸਾਰਾ ਕੁਛ ਇਸ ਵਾਰ।
ਹਾਂਜੀ, ਐ ਦੇ ਪਾਉਣੀ ਆ ਦੋ ਸੌ ਚਾਲੀ।
ਦੋ ਸੌ ਚਾਲੀ ਇਹਦੇ ਵਿੱਚ ਥੋੜਾ ਦੂਜਾ ਹੈ ਨਾ, ਮਾੜਾ ਮੋਟਾ ਕੋਈ ਬਾਥੂ ਪਾਲਕ ਜਿਹੜੀ ਪਛੇਤੀ ਲੱਗੀ ਸੀ, ਊਂ ਤਾਂ ਇਹ ਵੀ ਨਾਲ ਰਲ ਚੱਲੀ ਮਨਪ੍ਰੀਤ।
ਹਾਂਜੀ ਹਾਂ, ਤੇ ਪਰ ਇੱਧਰ ਨਿਗਾਹ ਮਾਰਿਓ ਯਾਰ, ਮੈਂ ਰੱਖ ਕਿੱਥੇ ਰਹੀ ਉਹਦੇ ਘਰੇ ਰੇੜੀ ਰੂੜੀ ਚ ਡਿੱਗ ਪਈ।
ਇਹ ਤਾਂ ਹੁਣ ਤੁਹਾਨੂੰ ਯਾਦ ਹੋਣਾ ਚਾਹੀਦਾ।
ਉਹਦੇ ਆਪਾਂ ਜਦੋਂ ਪੱਠੇ ਨਹੀਂ ਲੈਣ ਆਏ, ਖੋਲਿਆ ਸੀ ਡੱਬਾ
ਹੂੰ ਨਹੀਂ, ਕੁਛ ਨਹੀਂ ਸੀ ਰੇਹੜੀ 'ਚ ਮੈਨੂੰ ਲੱਗਦਾ ਉਸਦਾ।
ਹੈ ਰੇੜੀ ਦੇ ਮੂਹਰੇ ਬੰਨਿਆ ਵਾ ਸੀ ਯਾਰ।
ਹੂੰ ਚੱਲ ਕੋਈ ਨਾ, ਚੱਲੀਏ, ਲਿਆਓ ਮੋਟਰਸਾਈਕਲ।
ਹਾਂ, ਇਹ ਤੇ ਤਾਂ ਹਜੇ ਰੇਹ ਵੀ ਨਹੀਂ ਪਾਇਆ ਗਿਆ ਇੱਧਰਲੀ ਤੇ ਤਾਂ।
ਹਾਂ, ਰੇਹ ਪਾਵਾਂਗੇ ਤੇ ਵਿੱਚ ਇਹਦੇ ਦੂਜਾ ਵੀ ਆ, ਸਾਗ ਵੀ ਹੋਇਆ ਪਿਆ ਇੱਥੇ, ਸਰੋਂ ਸੀ ਨਾ।
ਆਹ ਸਰੋਂ ਬਾਹਲੀ ਆ। ਹਾਂ, ਫਿਰ ਲੋਕਾਂ ਨੇ ਮਿੱਧ ਦੇਣੀ ਆ ਤਾਂ ਹੀ ਉਹ ਮਾਰ।
ਹਾਂ ਵੀ ਫਿਰ ਸਾਗ ਵਾਲੇ ਭਰਾਵਾਂ ਨੇ ਵੀ ਉਹ ਕਰ ਦੇਣਾ ਕਿ ਮਿੱਧਣ ਲੱਗ ਜਾਣਗੇ, ਤਾਂ ਕਰਕੇ ਵੀ ਹੁਣ ਦੋ ਸੌ ਚਾਲੀ ਮਾਰ ਦਈਏ। ਹਾਂ ਦੇਖੋ ਕਿਵੇਂ ਐਂ ਲਟਦੀ ਆ ਕਣਕ, ਇਹ ਵੀ ਦੱਸਦੀ ਆ ਵੀ ਮੈਂ ਹੈਗੀ ਆ।
ਹਾਂ,
ਊਂ ਵੀ ਭਾਰੀ ਫੋਟ ਬਹੁਤ ਮਾਰੀ ਆ ਕਣਕ ਨੇ। ਮਨਪ੍ਰੀਤ ਕਹਿੰਦੇ ਸੀ ਨਹੀਂ ਕਣਕ ਵਿਰਲੀ ਹੋ ਗਈ ਆ, ਕਿੱਲਾ ਵਿਰਲਾ ਹੋ ਗਿਆ ਉਧਰਲੇ ਪਾਸੇ, ਉਹ ਵੀ ਪੂਰੀ ਰਲ ਗਈ ਨਾਲ।
ਉਧਰ ਲੈ ਹੈਗਾ, ਉਧਰ ਦੱਬ ਹੈਗੇ ਆ,
ਉਹ ਕੋਈ ਕੋਈ ਰੱਬ ਨਾਲ ਤਾਂ ਉਹ ਫਿਰ ਉਹਨੇ ਫੋਟ ਵੀ ਮਾਰਨੀ ਆ ਕਣਕ ਨੇ।
ਇੱਧਰ ਤਾਂ ਵੀ ਬਹੁਤ ਪਿਆ ਵਾ।
ਹੁਣ ਮੈਨੂੰ ਕਹਿੰਦੇ ਸੀ ਆਪਾਂ ਉਧਰ ਗੇੜਾ ਮਾਰ ਕੇ ਆਈਏ, ਤੁਸੀਂ ਵੀ ਮੇਰੇ ਨਾਲ ਚੱਲੋ। ਮੈਂ ਕਿਹਾ ਤਾਂ ਸੂਰ ਹੁੰਦੇ ਆ ਸਾਡੇ, ਸੂਰ ਬਹੁਤ ਉਧਰ ਨਾਲ ਹੈਗੇ, ਆਲੂ ਆਲੂ ਉਲੂ ਬਹੁਤ ਪੱਟਦੇ ਆ ਉਹ ਵੱਟਾਂ ਤੇ, ਤਾਂ ਕਰਕੇ ਮੈਂ ਉਧਰ ਗਈ ਨਹੀਂ ਕਿ ਇਹ ਆਪ ਹੀ ਗੇੜਾ ਮਾਰ ਕੇ ਆਏ ਆ। ਮੈਂ ਕਿਹਾ ਕੋਈ ਨਾ, ਫਿਰ ਮੈਂ ਬਚਾ ਤਾਂ ਲਊਂਗੀ ਤੁਹਾਨੂੰ ਕਿ ਨਹੀਂ ਮਨਪ੍ਰੀਤ?
ਸਹੀ ਗੱਲ ਆ ਜੀ।
ਕੁਹਾੜੀ ਲਿਆਂਦੀ ਨਾਲ ਅਸੀਂ, ਇੱਕ ਆ ਸਾਡੇ ਬੀਜ ਰੱਖਿਆ, ਇਹਦੇ 'ਚ ਵੀ ਡਰ ਹੁੰਦਾ ਵੀ ਕਿਤੇ ਬਹਿ ਨਾ ਜਾਣ।
ਹਾਂ, ਬਹਿ ਨਾ ਜਾਵੇ। ਹਾਂ,
ਤੇ ਮੈਂ ਕਿਹਾ ਕੁਹਾੜੀ ਲਿਆਈ, ਸੂਰ ਬਸ ਕੁਹਾੜੀ ਨਾਲ ਹੀ ਲੋਟ ਆਉਂਦਾ, ਊਂ ਨਹੀਂ ਲੋਟ ਆਉਂਦਾ ਡਾਂਗ ਸੋਟੀ ਨਾਲ।
ਸਹੀ ਹੈ, ਸਹੀ ਹੈ। ਹੂੰ, ਇੱਕ ਜਣਾ ਸੇਫਟੀ ਨੂੰ ਨਾਲ ਆਉਂਦਾ,
ਹਾਂ, ਪ੍ਰਬੰਧ ਉਹੋ ਜਿਹਾ ਕਰਨਾ ਪੈਂਦਾ।
ਕਰਨਾ ਪੈਂਦਾ।
ਤੇ ਠੰਡ ਬਹੁਤ ਆ ਬਈ, ਹੱਥ ਪੈਰ ਨਾ ਸੁੰਨ ਹੁੰਦੇ ਆ।
ਲੈ ਕੇ ਗਿਆ ਕੋਈ ਸਾਗ ਬਾਈ?
ਕੱਲ ਲਾ ਪਰਸੋਂ ਲੈ ਕੇ ਗਿਆ ਰੂਪ ਬਾਬਾ।
ਅੱਛਾ ਅੱਛਾ, ਠੀਕ ਆ।
ਹਾਂ, ਇੱਥੋਂ ਤੋੜ ਲਿਆ ਥੋੜਾ ਜਿਹਾ, ਬਾਜਾ ਮਾਰੀ ਗਿਆ ਮੈਨੂੰ, ਮੈਂ ਉੱਥੇ ਬੈਠਾ ਸੀ।
ਮੰਮੀ ਨੂੰ ਵੀ ਦੱਸਦਾ ਸੀਗਾ, ਕਹਿੰਦਾ ਕਹਿੰਦਾ ਭਾਈ ਮੈਂ ਸਾਗ ਲੈ ਕੇ ਆਇਆ।
ਹਾਂ, ਤੇ ਮੈਂ ਕਿਹਾ ਤੂੰ ਤੋੜ ਲੈ ਬਾਬਾ, ਲੈ ਸਾਗ ਦੀ ਕਿੱਡੀ ਗੱਲ ਆ। ਮੈਂ ਕਿਹਾ ਦੁੱਖ ਉਦੋਂ ਆਉਂਦਾ ਯਾਰ ਜਦੋਂ ਜੇ ਪਾਲਕ ਮੇਥੀ ਸਾਰੀ ਵੱਢ ਕੇ ਲੈ ਜਾਂਦੇ ਆ।
ਸਾਰੀ, ਹਾਂ, ਸਹੀ ਗੱਲ ਆ ਵੀ ਅਗਲੇ ਜੋਗੀ ਛੱਡ ਦੋ, ਵੀ ਜਿੰਨੀ ਤੁਹਾਨੂੰ ਲੋੜ ਆ ਉਨੀ ਚੀਜ਼ ਲੈ ਜਾਓ।
ਮੈਂ ਸਾ ਹਾਂ, ਹੁਣ ਜਿਹੜਾ ਬਾਹਲਾ ਮੂੰਹ ਮੱਥੇ ਵਾਲਾ ਬੰਦਾ, ਚੱਲ ਉਹਨੂੰ ਚੀਜ਼ ਦੇਣੀ ਵੀ ਪੈਂਦੀ ਆ,
ਦੇਣੀ ਵੀ ਪੈਂਦੀ ਆ, ਸਹੀ ਗੱਲ ਆ, ਸਹੀ ਗੱਲ ਆ।
ਤੇ ਪਰ ਕਈ ਵਾਰੀ ਜ਼ਿਆਦਾ ਹੀ ਕਰ ਜਾਂਦੇ ਆ ਕੰਮ। ਹੁਣ
ਆਹ ਚੇਅਰ ਰੱਖਣ ਵਾਲੀ ਆ ਅੰਦਰ।
ਇਹ ਵੀ ਰੱਖਦੇ, ਮੈਂ ਦਵਾਈ ਲੱਭਦਾ ਵਾਂ।
ਮੈਨੂੰ ਲੱਗਦਾ ਰੇਹੜੀ 'ਚ ਹੈ ਨਹੀਂ ਸੀ ਉਸ ਦਿਨ
ਸੀ ਯਾਰ।
ਜਿੱਦਣ ਆਪਾਂ ਆਏ ਆ ਪੱਠੇ ਲੈਣ।
ਹਾਂ, ਮੂਹਰੇ ਬੰਨੀ ਵੀ ਸੀਗੀ ਲਫਾਫਾ।
ਚਲੋ ਕੋਈ ਨੀ।
ਫਿਰ।